ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਗੱਬੜ ਮੈਂਹ ਦਿਖਾਉਣੀ ਆ, ਸੇਲ ਆ, ਰੇਟ ਡਿਟੇਲ ਆਪਾਂ ਵੀਰ ਤੋਂ ਪੁੱਛਦੇ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਸੁਖਜੀਤ ਸਿੰਘ ਜੀ, ਪਿੰਡ ਸਹਿਣਾ ਜੀ।
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਆਪਣਾ ਸਹਿਣੇ ਤੋਂ ਪੱਖੋਂ ਕੈਂਚੀ ਵਾਲੇ ਰਾਹ ਤੇ ਪਹਿਲੇ ਦੂਜੇ ਘਰ ਹੀ ਆਪਣੇ, ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਤਿਹੱਤਰ ਪੰਜ ਛਪੰਜਾ ਉਨਾਸੀ ਛੇ ਪੰਜਾਹ।
ਤਿਹੱਤਰ ਪੰਜ ਛਪੰਜਾ ਉਨਾਸੀ ਛੇ ਸੌ ਪੰਜਾਹ। ਜਿਹੜੇ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂ ਰਹੀ ਹੈ ਇਹ?
ਇਹ ਤੀਜਾ ਜੀ।
ਅੱਛਾ, ਤੀਜਾ ਸੂਆ ਜੇ ਇਹਨਾਂ ਨੂੰ ਸੂ ਰਹੀ ਆ, ਘਰ ਦੀ ਮੈਂਹ ਹੀ ਆਪਣੀ, ਹਨਾ?
ਹਾਂਜੀ, ਘਰ ਦੀ ਮੱਝ ਹੈ।
ਅੱਛਾ, ਬੱਚੇ ਵੀ ਇੱਕ ਝੋਟੀ ਅੰਦਰ ਖੜੀ ਹੈ ਤੇ ਦੂਜੇ ਸੂਏ ਦੀ ਪਿਛਲੀ ਵਾਰ ਦੀ ਆ ਖੜੀ ਆ।
ਇਹ ਆ ਆ
ਤੇ ਹੁਣ ਟੀਕਾ ਕਿਹੜਾ ਲੱਗਿਆ ਵੇ ਇਹਦੇ?
ਠੀਕ ਆ, ਮੋਹਰਾ ਦਾ ਦੀ ਲੱਗਿਆ।
ਅੱਛਾ, ਮੰਨ ਲਓ ਕਹਿ ਕੇ ਚੰਗਾ ਕਹਿ ਕੇ ਭਰਾ ਟੀਕਾ ਵਧੀਆ।
ਹਾਂ।
ਤੇ ਕੈ ਦਿਨ ਰਹਿ ਗਏ ਸੂਣ ਦੇ ਅੱਜ ਇਹਦੇ?
ਉਹ ਤੇ ਤਿੰਨ ਚਾਰ ਦਿਨ ਰਹਿ ਗਏ।
ਅੱਛਾ, ਤਿੰਨ ਚਾਰ ਕੁ ਦਿਨ ਇਹਦੇ ਸੂਣ ਚ ਬਾਕੀ ਆ। ਤੇ ਦੁੱਧ ਪਿਛਲੀ ਵਾਰ ਕਿੰਨਾ ਕੁ ਦਿੱਤਾ ਇਹਨੇ ਆਪਣੇ ਕੋਲ?
ਦੁੱਧ ਤੇ ਤੇਰਾਂ ਚੌਦਾਂ ਲੀਟਰ ਦਿੱਤਾ ਜੀ।
ਅੱਛਾ, ਪਿਛਲੇ ਸੂਏ ਦੂਜੀ ਵਾਰ ਇਹਨੇ ਤੇਰਾਂ ਕਿਲੋ ਦੁੱਧ ਆਪਣੇ ਕੋਲ ਪਾਤਾ।
ਹਾਂਜੀ।
ਤੇ ਚੋਣ ਚਵਾ ਦੀ ਪੂਰੀ ਨਰਮ ਪੋਲੀ ਚ ਪਈਦੀ ਆ?
ਹਾਂ, ਵਧੀਆ ਪੋਲੀ ਚਵਾਈ ਦੀ।
ਜੀ, ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਇੱਕ ਚਾਲੀ ਦੀ ਦੇ ਦਿਆਂਗੇ।
ਮੌਕੇ ਤੇ ਗੁੰਜਾਇਸ਼ ਹੋ ਜੂਗੀ?
ਮਾੜੀ ਮੋਟੀ ਹੋਈ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖ ਸਕਦੇ, ਸੋਹਣਾ ਸਾਫ ਸੁਥਰਾ, ਚੰਗੀ ਬਾਡੀ ਲਾਈਨ ਦੀ, ਜਿਹਨੂੰ ਕਹਿੰਦੇ ਪੰਜਾਬੀ ਚ ਮੰਜਾ ਰਹਿੰਦਾ। ਸੋਹਣੀ ਸਾਫ ਸੁਥਰੀ, ਚੰਗੇ ਵਜਨ ਵਜੂਦ ਵਾਲੀ ਝੋਟੀ ਆ, ਤੀਜਾ ਸੂਆ ਸੂ ਰਹੀ ਆ। ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਹੋ, ਨਾੜਾ ਵਗੈਰਾ ਚੰਗੀ ਆ ਤੇ ਤੇਰਾਂ ਕਿਲੋ ਦੁੱਧ ਇਹਨੇ ਦੂਜੇ ਸੂਏ ਪਾਇਆ ਤੇ ਚੰਗਾ ਮੁਰ੍ਹਾ ਦਾ ਵਜਨ ਦਾ ਸੀਮਨ ਰਖਾਇਆ ਵਾ। ਸੂਣ ਦੇ ਵਿੱਚ ਅੱਜ ਤਿੰਨ ਕੁ ਦਿਨ ਬਾਕੀ ਆ, ਲਗਭਗ ਦੋ ਚਾਰ ਦਿਨ ਹੀ ਕੱਢੂ, ਬਾਹਲੇ ਟਾਈਮ ਤਾਂ ਲੈਂਦੀ ਨਹੀਂ, ਹਨਾ?
ਨਾ ਹਾਂ, ਦੋ ਕੁ ਦਿਨ ਹੀ ਹੋਊਗਾ।
ਤੇ ਇੱਕ ਲੱਖ ਚਾਲੀ ਹਜ਼ਾਰ ਰੁਪਏ ਮੌਕੇ ਤੇ ਮਾੜਾ ਮੋਟਾ ਮਾਨਤਾਨ ਕਰ ਦਾਂਗੇ। ਸੋ ਤੀਜਾ ਸੂਆ ਝੋਟੀ ਸੂ ਰਹੀ ਆ ਤੇ ਕਹਿੰਦਾ ਵਾ ਅੰਦਾਜ਼ਾ ਲਾਈਏ ਵੀ ਦੁੱਧ ਐਤਕੀ ਕਿੰਨਾ ਮੰਨ ਕੇ ਚੱਲੇ, ਪਾ ਦੂ ਪੰਦਰਾਂ ਦੇ ਆਸ-ਪਾਸ?
ਪੰਦਰਾਂ ਪਲੱਸ ਪਾਊ ਬਈ।
ਸੋ ਬਾਕੀ ਮੌਸਮ ਰੁੱਤ ਵਧੀਆ ਆ ਗਈ ਮੂਹਰੇ, ਹਨਾ? ਸੋ ਪੰਦਰਾਂ ਕਿਲੋ ਦੁੱਧ ਮੰਨ ਕੇ ਝੋਟੀ ਪਰਚੇਸ ਕਰ ਲਿਓ। ਸਿੰਗ ਸਾਈਜ਼ ਦੀ ਸੋਹਣੀ ਆ ਤੇ ਥਣ ਲੇਵਾ ਸੋਹਣਾ ਸਾਫ ਸੁਥਰਾ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤੀਜਾ ਸੂਆ ਸੂ ਰਹੀ ਆ। ਸਹਿਣਾ ਦੇ ਪੱਖੋਂ ਕੈਂਚਾਂ ਨੂੰ ਜਾਂਦੇ ਰੋਡ ਦੇ ਉੱਪਰ ਬਾਈਆਂ ਦੀ ਰਹਿ ਸਕੇ, ਪਹਿਲੇ ਹੀ ਘਰ ਇੱਕ ਦੂਜਾ। ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਤਿਹੱਤਰ ਪੰਜ ਛਪੰਜਾ ਉਨਾਸੀ ਛੇ ਪੰਜਾਹ।
ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।